Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਇੱਕ ਮਿੰਟ ਜੀ, ਇੱਕ ਮਿੰਟ। ਮੈਮ, ਨਾਲ ਹੋ ਜਾਓ। ਹਾਂਜੀ, ਨਾਲ ਹੋ।
ਬੇਟਾ ਜੀ ਇੱਧਰ। ਹੈਲੋ। ਔਰ ਅੱਜ ਦੇ ਦਿਨ ਦੀ
ਅੱਜ ਦੀ ਜਿਹੜੀ ਡਿਸਟ੍ਰਿਕਟ ਚੈਂਪੀਅਨਸ਼ਿਪ ਹੋ ਰਹੀ ਹੈ, ਇਹਦੇ ਵਿੱਚ ਸਾਡੇ ਮਾਨਯੋਗ ਐਮਐਲਏ ਕਟਾਰੀਆ ਮੈਡਮ ਆਏ ਹੋਏ ਨੇ ਇਹਦੀ ਜਿਹੜੀ ਇਨੌਗਰੇਸ਼ਨ ਕਰਨ ਵਾਸਤੇ। ਇਹਦੇ ਵਿੱਚ ਜਿਹੜੇ ਵੀ ਅਸੀਂ ਆਪਣੀਆਂ ਮਾਨਯੋਗ ਸੀਐਮ ਸਾਹਿਬ ਨੇ ਆਦੇਸ਼ ਦਿੱਤੇ ਸੀ ਕਿ ਬੱਚਿਆਂ ਨੂੰ ਸਪੋਰਟਸ ਵੱਲ ਲੈ ਕੇ ਜਾਓ ਤਾਂ ਜੋ ਨਸ਼ਿਆਂ ਤੋਂ ਦੂਰ ਹੋ ਸਕਣ, ਇਹ ਸਾਡਾ ਇਹੋ ਜਿਹੇ ਕਦਮ ਅਸੀਂ ਚੱਕਦੇ ਹੀ ਰਹਿੰਦੇ ਹਾਂ। ਉਹਨਾਂ 'ਚੋਂ ਇੱਕ ਇਹ ਕਦਮ ਹੈਗਾ ਤੇ ਅੱਜ ਇਨੌਗਰੇਸ਼ਨ ਐਮਐਲਏ ਮੈਡਮ ਕਟਾਰੀਆ ਜੀ ਨੇ ਕੀਤੀ ਹੈ।
Thank you sir.
ਅੱਜ ਦੀ ਜੋ ਸ਼ੁਰੂਆਤ ਹੋਣ ਜਾ ਰਹੀ ਹੈ, ਉਹਦੇ ਬਾਰੇ 'ਚ ਸਾਡੇ ਸੀ ਐਮ ਸਾਹਿਬ ਭਗਵੰਤ ਮਾਨ ਜੀ ਦਾ ਇੱਕ ਸੁਪਨਾ ਹੈ ਕਿ ਮੈਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂ। ਉਹਦੇ ਤਹਿਤ ਜਿਹੜਾ ਕਿ ਮੇਰੇ ਜ਼ਿਲ੍ਹੇ ਦੇ ਵਿੱਚ, ਨਵਾਂਸ਼ਹਿਰ ਦੇ ਵਿੱਚ ਇਹ ਅੱਜ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ, ਬਹੁਤ ਹੀ ਅੱਛਾ ਸ਼ਲਾਘਾਯੋਗ ਕਦਮ ਹੈ ਔਰ ਮੈਂ ਜਿੰਨੇ ਵੀ ਇਹ ਸਪੋਰਟਸ ਵਾਲੇ ਜਿਹੜੇ ਕਰਵਾ ਰਹੇ ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦੀ ਹਾਂ ਔਰ ਬੱਚਿਆਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਇੱਕ ਨਸ਼ਾ ਮੁਕਤ ਪੰਜਾਬ ਬਣ ਕੇ ਜਿਹੜਾ ਕਿ ਬੱਚੇ ਆਪਣੀਆਂ ਖੇਡਾਂ ਵੱਲ ਧਿਆਨ ਦੇ ਰਹੇ ਹੈ, ਇਹਨਾਂ ਦੇ ਲਈ ਸ਼ਲਾਘਾਯੋਗ ਕਦਮ ਹੈ ਔਰ ਮੈਂ ਇਸ ਗੱਲ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ।
ਇੱਕ ਵਾਰੀ ਜ਼ੋਰਦਾਰ ਸਾਰੇ ਪਲੇਅਰ, ਇੱਕ ਵਾਰੀ ਜ਼ੋਰਦਾਰ ਕਲੈਪਿੰਗ ਕਰ ਦਿਓ। ਡਿਸਟ੍ਰਿਕਟ ਬੈਡਮਿੰਟਨ ਐਸੋਸੀਏਸ਼ਨ ਸ਼ਹੀਦ ਭਗਤ ਸਿੰਘ ਨਗਰ ਸਬ ਜੂਨੀਅਰ ਜੂਨੀਅਰ ਚੈਂਪੀਅਨਸ਼ਿਪ, ਜੋ ਕਿ ਮਿਤੀ ਇੱਕ ਤੋਂ ਦੋ ਅਗਸਤ ਦੋ ਹਜ਼ਾਰ ਚੌਵੀ ਨੂੰ ਸ਼ਹੀਦ ਭਗਤ ਸਿੰਘ ਬੈਡਮਿੰਟਨ ਅਕੈਡਮੀ ਵਿਖੇ ਕਰਵਾਇਆ ਜਾ ਰਿਹਾ ਹੈ। ਸਾਡੇ ਵਿਚਕਾਰ ਸ਼੍ਰੀ ਜੀਆਲਾਲ ਸ਼ਰਮਾ ਜੀ ਪਹੁੰਚੇ, ਜਿਨ੍ਹਾਂ ਦਾ ਅਸੀਂ ਅਕੈਡਮੀ ਵਿਖੇ ਪਹੁੰਚਣ ਤੇ ਬਹੁਤ ਹੀ ਨਿੱਘਾ ਸਵਾਗਤ ਕਰਦੇ ਹਾਂ। District Badminton Association S B S Nagar Sub Junior Junior Championship, ਜੋ ਕਿ ਸ਼ਹੀਦ ਭਗਤ ਸਿੰਘ ਬੈਡਮਿੰਟਨ ਅਕੈਡਮੀ ਵਿਖੇ ਕਰਵਾਇਆ ਜਾਂਦਾ ਹੈ। ਹਾਂਜੀ, ਸਾਡੇ ਵਿਚਕਾਰ ਸ਼੍ਰੀ ਲਲਿਤ ਪਾਠਕ ਮੋਹਨ ਜੀ, ਹਲਕਾ ਇੰਚਾਰਜ ਨਵਾਂਸ਼ਹਿਰ ਜੀ ਪੁੱਜੇ ਹਨ, ਜਿਨ੍ਹਾਂ ਦਾ ਅਸੀਂ ਬੈਡਮਿੰਟਨ ਅਕੈਡਮੀ ਵਿਖੇ ਖਿਡਾਰੀਆਂ ਦੇ ਬਹੁਤ ਹੀ ਨਿੱਘਾ ਸਵਾਗਤ ਕਰਦੇ ਹਾਂ।
ਇੱਕ ਮਿੰਟ ਸਰ, ਮੈਡਮ ਜੀ, ਉਹ ਲਿਆਓ ਸਰ, ਫਿਰ ਜਾਣ ਲੱਗੇ ਆ, ਤੁਸੀਂ ਉਹ ਤਾਂ ਦਿਓ।
ਸਤਨਾਮ ਸਿੰਘ ਜਲਵਾਹਾ ਚੇਅਰਮੈਨ ਪਹੁੰਚੇ ਨੇ, ਜਿਨ੍ਹਾਂ ਦਾ ਅਸੀਂ ਬੈਡਮਿੰਟਨ ਜੀ ਪਹੁੰਚੇ ਹਨ, ਜਿਨ੍ਹਾਂ ਦਾ ਅਸੀਂ ਸ਼ਹੀਦ ਭਗਤ ਸਿੰਘ ਬੈਡਮਿੰਟਨ ਅਕੈਡਮੀ ਵਿਖੇ ਪੁੱਜਣ ਤੇ ਬਹੁਤ ਹੀ ਨਿੱਘਾ ਸਵਾਗਤ ਕਰਦੇ ਹਾਂ।
ਇੱਧਰ ਸਰ। ਹੋ ਜਾਓ ਨਾਲ। ਇੱਧਰ ਜਰਾ ਮੈਮ ਜੀ, ਹਾਂ।
ਜ਼ਿਲ੍ਹਾ ਬੈਡਮਿੰਟਨ ਐਸੋਸੀਏਸ਼ਨ ਵੱਲੋਂ ਜ਼ਿਲ੍ਹਾ ਚੈਂਪੀਅਨਸ਼ਿਪ ਹੋ ਰਹੀ ਹੈ, ਜਿਹਦੇ ਵਿੱਚ under eleven, under thirteen, under fifteen, under seventeen, nineteen boys and girls the tournament ਹੋ ਰਿਹਾ। ਇਹਦੇ ਵਿੱਚ ਸਿੰਗਲ, ਡਬਲ ਅਤੇ ਮਿਕਸ ਡਬਲ ਦੇ ਇਵੈਂਟ ਹੋ ਰਹੇ ਨੇ। ਅੱਜ ਪਹਿਲਾ ਦਿਨ ਸੀ, ਜਿਹਦਾ ਉਦਘਾਟਨ ਮਾਨਯੋਗ ਸ਼੍ਰੀਮਤੀ ਸੰਤੋਸ਼ ਕਟਾਰੀਆ ਐਮ ਐਲ ਏ ਬਲਾਚੌਰ ਜੀ ਨੇ ਕੀਤਾ। ਉਹਨਾਂ ਦੇ ਨਾਲ ਸਨ ਸਰਦਾਰ ਨਵਜੋਤ ਪਾਲ ਸਿੰਘ ਜੀ ਰੰਧਾਵਾ, ਡਿਪਟੀ ਕਮਿਸ਼ਨਰ ਨਵਾਂਸ਼ਹਿਰ। ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਵਿੱਚ ਇਹ ਟੂਰਨਾਮੈਂਟ ਹੋ ਰਿਹਾ ਅਤੇ ਉਹਨਾਂ ਦੇ ਨਾਲ ਨਵਾਂਸ਼ਹਿਰ ਹਲਕਾ ਇੰਚਾਰਜ ਸ਼੍ਰੀ ਲਲਿਤ ਮੋਹਨ ਪਾਠਕ ਜੀ ਉਰਫ ਬੱਲੂ ਸਾਹਿਬ ਸਨ। ਇਸ ਤੋਂ ਇਲਾਵਾ ਉਹਨਾਂ ਦੇ ਨਾਲ ਗੈਸਟ ਆਫ ਆਨਰ ਸ਼੍ਰੀ ਕੁਲਜੀਤ ਸਿੰਘ ਸਰਾਲ ਸਾਹਿਬ, ਹਲਕਾ ਇੰਚਾਰਜ ਬੰਗਾ, ਉਹ ਵੀ ਹਾਜ਼ਰ ਹਾਜ਼ਰ ਸਨ। ਉਹਨਾਂ ਦੇ ਨਾਲ ਸਤਨਾਮ ਸਿੰਘ ਜਰਵਾਹਾ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ, ਉਹਨਾਂ ਨੇ ਵੀ ਖਿਡਾਰੀਆਂ ਨੂੰ ਜਿਹੜੀ ਸ਼ਾਬਾਸ਼ ਦਿੱਤੀ, ਐਪਰੀਸ਼ੀਏਟ ਕੀਤਾ। ਅੱਜ ਦੇ ਟੂਰਨਾਮੈਂਟ ਦੇ ਵਿੱਚ ਲਗਭਗ ਸੌ ਤੋਂ ਵੱਧ ਖਿਡਾਰੀ ਹਿੱਸਾ ਲੈ ਰਹੇ ਨੇ, ਜਿਹਦੇ ਵਿੱਚ ਨਵਾਂਸ਼ਹਿਰ ਸਾਰਾ, ਮੁਕੰਦਪੁਰ ਦੇ ਰਾਹੋਂ, ਬਲਾਚੌਰ ਤੋਂ ਦੂਰੋਂ ਦੂਰੋਂ ਖਿਡਾਰੀ ਅਤੇ ਖਿਡਾਰਨਾਂ ਹਿੱਸਾ ਲੈ ਰਹੇ ਨੇ। ਇਹਦੇ ਵਿੱਚ ਜਿਹੜੇ ਡਿਸਟ੍ਰਿਕਟ ਬੈਡਮਿੰਟਨ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਨੇ ਸ਼੍ਰੀਮਤੀ ਵੰਦਨਾ ਚੌਹਾਨ ਜੀ, ਸ਼੍ਰੀਮਤੀ ਵੰਦਨਾ ਚੌਹਾਨ ਜੀ ਵੱਲੋਂ ਇਹ ਜਿਹੜੀ ਟੂਰਨਾਮੈਂਟ ਕਰਾ ਰਿਹਾ ਕਰਾਇਆ ਜਾ ਰਿਹਾ। ਉਹਦੇ ਵਿੱਚ ਖਿਡਾਰੀਆਂ ਨੂੰ ਸਾਰਿਆਂ ਨੂੰ ਮੁਫਤ ਜਿਹੜਾ ਖਾਣਾ ਦਿੱਤਾ ਜਾ ਰਿਹਾ। ਅੱਜ ਦੇ ਜਿਹੜੇ ਮੈਚ ਹੈ, ਬਹੁਤ ਹੀ ਰੌਚਕ ਸੀ। ਅੰਡਰ ਨਾਈਨਟੀਨ ਮਿਕਸ ਡਬਲ ਦੇ ਵਿੱਚ ਜਿਹੜਾ ਉਹਨਾਂ ਦਾ ਸ਼ੋਅ ਮੈਚ ਕੀਤਾ ਗਿਆ, ਕਰਾਇਆ ਗਿਆ। ਬਹੁਤ ਹੀ ਅੱਛੀ ਖੇਡ ਦਾ ਮੁਜ਼ਾਹਰਾ ਕੀਤਾ ਸਿਨੇਮਾ ਦਿਓਲ ਨੇ, ਬੈਨਿਕਾ ਨੇ, ਸ਼ੁਭਦੀਪ ਨੇ ਅਤੇ ਉਹਦੇ ਨਾਲ ਸ਼ਰਨ ਨੇ। ਉਸ ਤੋਂ ਬਾਅਦ ਡਬਲਜ਼ ਮੈਚ ਕਰਾਏ ਗਏ। ਅੰਡਰ ਇਲੈਵਨ ਦੇ ਵਿੱਚ ਬਹੁਤ ਅੱਛਾ ਮੈਚ ਹੋਇਆ, ਅਨਾਇਆ ਨੇ ਗੁਰਨੂਰ ਨੂੰ ਹਰਾਇਆ। ਹੋਰ ਵੀ ਬੜੇ ਦਿਲ ਖਿੱਚਵੇਂ ਮੈਚ ਹੋਏ ਅਤੇ ਇਹਦਾ ਜਿਹੜਾ ਫਾਈਨਲ ਮੁਕਾਬਲਾ ਉਹ ਕੱਲ੍ਹ ਹੋਣੇ ਨੇ। ਅਤੇ ਸੋ ਮੇਰੀ ਅਪੀਲ ਹੈ ਸਾਰਿਆਂ ਨੂੰ, ਮਾਪਿਆਂ ਨੂੰ, ਖਿਡਾਰੀਆਂ ਨੂੰ, ਟੀਚਰ ਨੂੰ ਕਿ ਉਹ ਕੱਲ੍ਹ ਦੇ ਫਾਈਨਲ ਮੈਚ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣ, ਬੱਚਿਆਂ ਨੂੰ ਜਿਹੜੀ ਸ਼ਾਬਾਸ਼ ਦੇਣ, ਕਿਉਂਕਿ ਇੱਕ ਖੇਡ ਹੀ ਇੱਕ ਅਜਿਹਾ ਮਾਧਿਅਮ ਹੈ ਜਿਹਦੇ ਨਾਲ ਅਸੀਂ ਬੱਚਿਆਂ ਨੂੰ ਬਿਜ਼ੀ ਕਰ ਸਕਦੇ ਹਾਂ, ਉਹਨਾਂ ਦੇ 'ਚ ਬਹੁਤ ਸਾਰੀ ਐਨਰਜੀ ਹੁੰਦੀ ਹੈ, ਉਹਨੂੰ ਚੈਨਲਾਈਜ਼ ਕਰ ਸਕਦੇ ਹਾਂ ਅਤੇ ਨਸ਼ਿਆਂ ਤੋਂ ਦੂਰ ਕਰ ਸਕਦੇ ਹਾਂ। ਇਹਦੇ ਲਈ ਮੈਂ ਪਰਦੇਸੀ ਸਾਹਿਬ ਤੁਹਾਡਾ ਅਤੇ ਸਾਰੇ ਮੀਡੀਆ ਦਾ thanks ਕਰਦਾ, ਜਿਹੜੇ ਖੇਡ ਨੂੰ ਜਿਹੜਾ ਹਾਈਲਾਈਟ ਕਰਦੇ ਆ, ਘਰ ਘਰ ਪਹੁੰਚਾਉਂਦੇ ਆ। ਤੁਹਾਡਾ ਵੀ ਬਹੁਤ ਵੱਡਾ ਰੋਲ ਹੈ। Thank you very much.
ਇੱਕ ਮਿੰਟ ਹੋ ਗਿਆ ਜੀ, ਦੇਖੋ ਪਿੱਛੇ।
ਕੋਈ ਗੱਲ ਕਹਿੰਦੇ ਆ ਕਿ ਉਹ ਵੀ ਹੈਗੇ ਸੀ।
ਠੀਕ ਹੈ ਜੀ। ਸਰ, ਪੰਜਾਬ ਸਰਕਾਰ ਖੇਡਾਂ ਪ੍ਰਤੀ ਬਹੁਤ ਦੇਖ ਰਹੀ ਹੈ, ਉਹਦੇ ਬਾਰੇ ਆਪ ਜੀ ਦਾ ਕੀ ਕਹਿਣਾ?
ਜਿਵੇਂ ਕਿ ਆਪ ਸਭ ਨੂੰ ਪ- ਪਤਾ ਹੈ ਔਰ ਪੰਜਾਬ ਦੇ ਲੋਕਾਂ ਨੂੰ ਪਤਾ ਹੈ, ਜਦ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਅਗਵਾਈ ਵਿੱਚ ਬਣੀ ਆ। ਸਰਕਾਰ ਬਣਦੇ ਸਾਰ ਹੀ ਖੇਡਾਂ ਪ੍ਰਤੀ ਪੰਜਾਬ ਦੇ ਉਹਨਾਂ ਦਾ ਆਗਾਜ਼ ਕੀਤਾ। ਉਦੋਂ ਇਲੈਕਸ਼ਨ ਵੀ ਹੋ ਚੁੱਕੀ ਸੀ, ਕੋਈ ਵੋਟਾਂ ਦਾ ਸੀਜ਼ਨ ਨਹੀਂ ਸੀ ਤੇ ਸਿਰਫ ਉਸ ਤੋਂ ਇਹੀ ਮਨਸ਼ਾ ਹੈ ਕਿ ਜੋ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੇ ਲਈ, ਪੰਜਾਬ ਦੇ ਨੌਜਵਾਨ ਬੱਚੇ ਬੱਚਿਆਂ ਨੂੰ ਸਹੀ ਦਿਸ਼ਾ ਦਸ਼ਾ ਦੇਣ ਦੇ ਲਈ ਪੰਜਾਬ ਸਰਕਾਰ ਵਚਨਬੱਧ ਹੈ। ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੀ ਜੋ ਅਗਵਾਈ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਆਪਣੇ ਅਫਸਰ ਸਾਹਿਬਾਨ ਨਾਲ, ਜੋ ਸਪੋਰਟਸ ਡਿਪਾਰਟਮੈਂਟ ਦੇ ਸਾਡੇ ਭੈਣ ਜੀ ਵੰਦਨਾ ਜੀ ਨਾਲ ਹੈ, ਸਾਰੇ ਉਹਨਾਂ ਦਾ ਉਹਨਾਂ ਦੀ ਟੀਮ ਸਾਰੀ ਨਾਲ ਹੈ। ਇਸ ਤਰ੍ਹਾਂ ਡਿਸਟ੍ਰਿਕਟ ਵਾਈਜ਼ ਪੂਰੇ ਪੰਜਾਬ ਦੇ ਵਿੱਚ ਖੇਡਾਂ ਦੇ ਪੱਧਰ ਨੂੰ ਉੱਪਰ ਚੱਕਣ ਦੇ ਲਈ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਇੱਕ ਅਗਸਤ ਵੀਹ ਸੌ ਚੌਵੀ ਨੂੰ ਅਸੀਂ ਮਿਊਨਸੀਪਲ ਬੈਡਮਿੰਟਨ ਹਾਲ ਵਿਖੇ District Badminton Championship Sub Junior and Junior Championship ਦੀ ਸ਼ੁਰੂਆਤ ਕੀਤੀ ਹੈ, ਜਿਸ ਵਿੱਚ ਲੜਕੇ ਔਰ ਲੜਕੀਆਂ ਨੇ ਬਹੁਤ ਹੱ ਵੱਧ ਕੇ ਭਾਗ ਲਿਆ ਅਤੇ ਉਹਦੇ ਉਸ ਦੇ ਵਿੱਚ ਆਪਾਂ ਨੇ ਅੰਡਰ ਨਾਈਨ, ਥਰਟੀਨ, ਫਿਫਟੀਨ, ਸੈਵਨਟੀਨ ਔਰ ਨਾਈਨਟੀਨ ਵਰਗ ਦੇ ਬੱਚਿਆਂ ਦਾ ਪਾਰਟੀਸਪੇਸ਼ਨ ਕਰਵਾਇਆ। ਅਤੇ ਇਸ ਮੌਕੇ 'ਤੇ ਅਸੀਂ ਆਪਣੇ ਮਾਨਯੋਗ ਡਿਪਟੀ ਕਮਿਸ਼ਨਰ ਸਰਦਾਰ ਨਵਜੋਤਪਾਲ ਸਿੰਘ ਰੰਧਾਵਾ ਅਤੇ ਮੈਡਮ ਰਿਸਪੈਕਟਿਡ ਸੰਤੋਸ਼ ਕਟਾਰੀਆ ਜੀ ਨੂੰ ਅਸੀਂ ਅੱਜ ਮੁੱਖ ਮਹਿਮਾਨ ਵਜੋਂ ਉੱਥੇ ਇਨਵਾਈਟ ਕਰਿਆ ਸੀ। ਉਹਨਾਂ ਨੇ ਇਸ ਟੂਰਨਾਮੈਂਟ ਦੀ ਇਨੋਗ੍ਰੇਸ਼ਨ ਕੀਤੀ ਅਤੇ ਉਸ ਦੇ ਨਾਲ ਹੀ ਮੁੱਖ ਮਹਿਮਾਨ ਵਜੋਂ ਹਲਕਾ ਇੰਚਾਰਜ ਨਵਾਂਸ਼ਹਿਰ ਰਿਸਪੈਕਟਿਡ ਲਲਿਤ ਮੋਹਨ ਪਾਠਕ ਜੀ ਔਰ ਹਲਕਾ ਇੰਚਾਰਜ ਕੁਲਜੀਤ ਸਿੰਘ ਸਰਹਾਲ ਜੀ, ਹਲਕਾ ਇੰਚਾਰਜ ਬੰਗਾ ਕੁਲਜੀਤ ਸਿੰਘ ਸਰਹਾਲ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਿਹੜੇ ਸ਼੍ਰੀ ਸਤਨਾਮ ਸਿੰਘ ਚਲਵਾਹਾ ਜੀ ਔਰ ਇਹਨਾਂ ਦੇ ਨਾਲ ਕਾਫੀ ਜਿਹੜੇ ਇਹਨਾਂ ਦੇ ਨਾਲ ਆਏ ਸੀ, ਉਹਨਾਂ ਨੇ ਮੁੱਖ ਮਹਿਮਾਨ ਵਜੋਂ ਤੇ ਸ਼ਿਰਕਤ ਕੀਤੀ ਹੈ ਅਤੇ ਇਸ ਟੂਰਨਾਮੈਂਟ ਨੂੰ ਬਹੁਤ ਹੀ ਵਧੀਆ ਸਕਸੈਸਫੁਲ ਬਣਾਇਆ ਤਾਂ ਕਿ ਬੱਚੇ ਵੱਧ ਚੜ੍ਹ ਕੇ ਪਾਰਟੀਸਪੇਟ ਕਰਨ। ਔਰ ਇਹਦੇ ਵਿੱਚ ਉਹਨਾਂ ਨੇ ਬੱਚਿਆਂ ਨੂੰ ਨਸ਼ਾ ਮੁਕਤੀ ਦਾ ਵੀ ਸੰਦੇਸ਼ ਦਿੱਤਾ ਤਾਂ ਕਿ ਬੱਚੇ ਵੱਧ ਤੋਂ ਵੱਧ ਗੇਮ ਦੇ ਵਿੱਚ ਪਾਰਟੀਸਪੇਟ ਕਰਨ ਅਤੇ ਨਸ਼ੇ ਤੋਂ ਮੁਕਤ ਹੋ ਸਕਣ। ਇਹਦਾ ਮੇਨ ਪਰਪਸ ਇਹੀ ਹੈ ਸਾਡਾ ਕਿ ਬੱਚਿਆਂ ਨੂੰ ਜਿਹੜਾ ਸਪੋਰਟਸ ਦਾ ਕਲਚਰ ਨਹੀਂ ਮਿਲ ਰਿਹਾ ਇੱਥੇ ਹੁਣ ਕਾਫੀ ਟਾਈਮ ਤੋਂ। ਜਿਵੇਂ ਕਿ ਮੈਂ ਉੱਥੇ ਪ੍ਰੈਜ਼ੀਡੈਂਟ ਆਪਣੀ ਬੈਡਮਿੰਟਨ ਐਸੋਸੀਏਸ਼ਨ ਦੀ ਹੈਗੀ ਹਾਂ ਪ੍ਰੈਜ਼ੀਡੈਂਟ, ਦੁਬਾਰਾ ਬੋਲ ਸਕਦੇ ਵਿੱਚ ਜਿਹੜੇ ਆਪਣੇ ਡੀ ਸੀ ਸਾਹਿਬ, ਡਿਪਟੀ ਕਮਿਸ਼ਨਰ ਰਿਸਪੈਕਟਿਡ ਆਪਣੇ ਨਵਜੋਤਪਾਲ ਸਿੰਘ ਰੰਧਾਵਾ ਜੀ ਨੇ, ਇਹ ਪ੍ਰੈਜ਼ੀਡੈਂਟ ਕਮ ਹੈਗੇ ਨੇ ਔਰ ਮੇਰੀ ਜਿਹੜੀ ਹੈ secretary cum district sports officer ਆ। ਅਤੇ ਇਹਦੇ ਵਿੱਚ ਕਾਫੀ ਬੱਚਿਆਂ ਨੇ ਪਾਰਟੀਸਪੇਟ ਕਰਨ ਦੇ ਬਾਵਜੂਦ ਉਹਨਾਂ ਨੂੰ ਇਹ ਸੰਦੇਸ਼ ਦਿੱਤਾ ਕਿ ਨਸ਼ੇ ਵੱਲ ਨਾ ਜਾਣ ਅਤੇ ਵੱਧ ਤੋਂ ਵੱਧ ਸਪੋਰਟਸ ਦੇ ਵਿੱਚ ਆਪਣਾ ਪਾਰਟੀਸਪੇਟ ਕਰਨ। ਰੋਹਿਤ ਅਰੋੜਾ ਸੀਗੇ, ਉਹਨਾਂ ਨੇ ਵੀ ਸਾਡਾ, ਉਹਨਾਂ ਦੀ ਟੀਮ ਨੇ ਸਾਡਾ ਇਹ ਟੂਰਨਾਮੈਂਟ ਕਰਾਉਣ ਦਾ ਬਹੁਤ ਹੀ ਸਕਸੈਸਫੁਲ ਯੋਗਦਾਨ ਦਿੱਤਾ ਹੈ। ਔਰ ਸਾਡੇ ਇਹ ਜਿਹੜਾ ਟੂਰਨਾਮੈਂਟ ਹੈ, ਇੱਕ ਅਗਸਤ ਤੋਂ ਦੋ ਅਗਸਤ ਦੇ ਵਿੱਚ ਕੱਲ੍ਹ ਤੱਕ ਸਾਡਾ ਟੂਰਨਾਮੈਂਟ ਹੈ ਔਰ ਕੱਲ੍ਹ ਕੱਲ੍ਹ ਹੀ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕੀਤਾ ਜਾਏਗਾ, ਜਿਸ ਦੇ ਵਿੱਚ ਡਿਪਟੀ ਸਾਹਿਬ ਜੀ ਵੱਲੋਂ ਬੱਚਿਆਂ ਨੂੰ ਮੈਡਲ ਪ੍ਰਦਾਨ ਕੀਤੇ ਜਾਣਗੇ ਔਰ ਇਸ ਦੇ ਵਿੱਚ ਆਪਾਂ ਨੇ ਸਾਰੇ ਪਾਰਟੀਸਪੇਸ਼ਨਸ ਨੂੰ ਸਰਟੀਫਿਕੇਟਸ ਦਿੱਤੇ ਨੇ, ਮੈਡਲਸ ਮੈਡਲਸ ਦੇਣੇ ਨੇ, ਪਲੱਸ ਜਿਹੜੇ ਆਲ ਰਾਊਂਡਰ ਵਿਨਰ ਹੋਣਗੇ ਔਰ ਬੈਸਟ ਪਲੇਅਰ ਹੋਣਗੇ, ਉਹਨਾਂ ਨੂੰ ਟਰੋਫੀਜ਼ ਨਾਲ ਸਨਮਾਨਿਤ ਕੀਤਾ ਜਾਏਗਾ। Thank you.
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।